ਅੰਮ੍ਰਿਤਸਰ ਦੇ ਬਹੁਤ ਪੁਰਾਣੇ ਬਾਜ਼ਾਰ ਗੁਰੂ ਬਾਜ਼ਾਰ ਨੇੜੇ ਚੌਰਸਤੀ ਅਟਾਰੀ ਚੌਂਕ ਵਿਖੇ ਬੀਤੀ ਤੜਕਸਾਰ ਇੱਕ ਬਹੁਤ ਪੁਰਾਣੀ ਬਿਲਡਿੰਗ ਢਹਿ ਗਈ। ਇਸ ਬਾਜ਼ਾਰ ਦੇ ਦੁਕਾਨਦਾਰਾਂ ਨੇ Fastway ਨਿਊਜ਼ ਟੀਮ ਨੂੰ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਇਹ ਬਿਲਡਿੰਗ ਲਗਭਗ ਸੌ ਸਾਲ ਪੁਰਾਣੀ ਸੀ ਅਤੇ ਇਸ ਦੀ ਹਾਲਤ ਬਹੁਤ ਖਸਤਾ ਹੋ ਚੁੱਕੀ ਸੀ। ਉਹਨਾਂ ਕਿਹਾ ਕਿ ਇਹ ਤਾਂ ਰੱਬ ਦਾ ਸ਼ੁਕਰ ਹੈ ਕਿ ਇਹ ਬਿਲਡਿੰਗ ਰਾਤ ਦੇ ਸਮੇਂ ਡਿੱਗੀ, ਜਿਸ ਕਾਰਨ ਕਿਸੇ ਵੀ ਤਰ੍ਹਾਂ ਦੇ ਜਾਨੀ ਮਾਲੀ ਨੁਕਸਾਨ ਦਾ ਬਚਾਅ ਰਿਹਾ। ਉਹਨਾਂ ਕਿਹਾ ਕਿ ਇਹ ਬਿਲਡਿੰਗ ਵਿੱਚ ਕੋਈ ਵੀ ਨਹੀਂ ਰਹਿੰਦਾ ਸੀ ਅਤੇ ਰਾਤ ਦਾ ਸਮਾਂ ਹੋਣ ਕਾਰਨ ਇਸ ਬਾਜ਼ਾਰ ਵਿੱਚ ਕੋਈ ਆਵਾਜਾਈ ਨਾ ਹੋਣ ਕਾਰਨ ਬਹੁਤ ਬਚਾਅ ਰਿਹਾ। ਉਹਨਾਂ ਜ਼ਿਲ੍ਹਾ ਪ੍ਰਸ਼ਾਸਨ ਤੋਂ ਮੰਗ ਕੀਤੀ ਕਿ ਇਹ ਪੁਰਾਣਾ ਸ਼ਹਿਰ ਹੋਣ ਕਾਰਨ ਇੱਥੇ ਹੋਰ ਵੀ ਬਹੁਤ ਸਾਰੀਆਂ ਪੁਰਾਣੀਆਂ ਇਮਾਰਤਾਂ ਹਨ, ਜਿਨ੍ਹਾਂ ਵੱਲ ਧਿਆਨ ਦੇਣ ਦੀ ਲੋੜ ਹੈ ਅਤੇ ਉਹਨਾਂ ਪ੍ਰਤੀ ਕੋਈ ਐਕਸ਼ਨ ਲੈਣਾ ਚਾਹੀਦਾ ਹੈ ਤਾਂ ਜੋ ਭਵਿੱਖ ਵਿੱਚ ਕੋਈ ਵੱਡਾ ਹਾਦਸਾ ਨਾ ਵਾਪਰੇ, ਕਿਉਂਕਿ ਬਰਸਾਤੀ ਮੌਸਮ ਦੌਰਾਨ ਇਹੋ ਜਿਹੀਆਂ ਪੁਰਾਣੀਆਂ ਇਮਾਰਤਾਂ ਦੇ ਡਿੱਗਣ ਦਾ ਖਤਰਾ ਜ਼ਿਆਦਾ ਬਣਿਆ ਰਹਿੰਦਾ ਹੈ। ਉਹਨਾਂ ਇਹ ਵੀ ਦੱਸਿਆ ਕਿ ਚੌਰਸਤੀ ਅਟਾਰੀ ਚੌਂਕ ਵਿੱਚ ਕਿਸੇ ਵਿਭਾਗ ਦਾ ਇੱਕ ਬਹੁਤ ਪੁਰਾਣਾ ਪੋਲ ਹੈ, ਜਿਸ ਤੇ ਤਾਰਾਂ ਦਾ ਬਹੁਤ ਵਜ਼ਨ ਹੈ ਅਤੇ ਇਹ ਵੀ ਡਿੱਗਣ ਦੇ ਹਾਲਾਤਾਂ ਵਿੱਚ ਹੈ। ਉਹਨਾਂ ਸੰਬੰਧਿਤ ਵਿਭਾਗ ਤੋਂ ਮੰਗ ਕੀਤੀ ਕਿ ਇਸ ਡਿੱਗ ਰਹੇ ਪੋਲ ਨੂੰ ਇੱਥੇ ਹਟਾਇਆ ਜਾਵੇ ਤਾਂ ਜੋ ਕਿਸੇ ਦਾ ਕੋਈ ਨੁਕਸਾਨ ਨਾ ਹੋਵੇ।
ਮੈਂ ਰਾਜਨ ਬੱਬਰ, ਇਸ ਗੁਰੂ ਬਾਜ਼ਾਰ 'ਚ ਹੀ ਸਾਡੀ ਦੁਕਾਨਾਂ ਨੇ। ਗੁਰੂ ਬਾਜ਼ਾਰ ਪਟੇਲ ਚੌਂਕ 'ਚ, ਗੁਰੂ ਬਜਾਰ ਚੁਰਸੀਅਟਾਰੀ ਚੌਂਕ, ਨਾਲ ਹੀ ਸਾਡੇ ਗੁਰਦੁਆਰਾ ਸਾਹਿਬ ਲੱਗਦਾ ਹੈ। ਇਹ ਨਾਲ ਹੀ ਸਾਡੇ ਇੱਕ ਬਿਲਡਿੰਗ ਜਿਹੜੀ ਡਿੱਗ ਪਈ ਹੈ, ਕਾਫੀ ਦੇਰ ਸਵਾ ਸੌ ਸਾਲ, ਸੌ ਸਾਲ ਪੁਰਾਣੀ ਬਿਲਡਿੰਗ ਸੀ। ਜਿਹੜੀ ਇਹ ਬਿਲਡਿੰਗ ਇਹ ਰਾਤੀ ਡਿੱਗੀ ਹੈ ਤਿੰਨ ਵਜੇ ਨਾਲ, ਜਿਹਦੇ ਕਰਕੇ ਬੜਾ ਬਚਾਅ ਹੋ ਗਿਆ ਵਾ ਕਿ ਸਕੂਲਾਂ 'ਚ ਛੁੱਟੀਆਂ ਨੇ, ਬਾਜ਼ਾਰ ਬੰਦ ਹੈ, ਆਵਾਜਾਈ ਘੱਟ ਸੀ। ਉੱਤੋਂ ਡਿੱਗੀ ਰਾਤ ਦੇ ਟਾਈਮ ਕਿ ਜਿੱਥੇ ਲੋਕੀ ਜਿਹੜੇ ਸਾਡੇ ਬਾਜ਼ਾਰ ਦੇ ਬੰਦੇ ਰੇਹੜੀਆਂ ਲਾਉਂਦੇ ਨੇ ਜਾਂ ਰਿਕਸ਼ੇ ਵਾਲੇ ਖਲੋਤੇ ਹੁੰਦੇ ਨੇ, ਆਵਾਜਾਈ ਘੱਟ ਸੀ, ਜਿਹਦੇ ਕਰਕੇ ਬੜਾ ਬਚਾਅ ਹੋ ਚੁੱ ਹੋਇਆ ਵਾ। ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਜਿਹੜੀ ਬਿਲਡਿੰਗਾਂ ਇਹ ਪੁਰਾਣੀਆਂ ਇਸ ਤਰ੍ਹਾਂ ਦੀਆਂ ਹੈਗੀਆਂ ਨੇ, ਜਿਹੜੇ ਪੁਰਾਣੇ ਸ਼ਹਿਰ ਦੇ ਵਿੱਚ ਹੈਗੀਆਂ ਪੁਰਾਣੀਆਂ ਬਿਲਡਿੰਗਾਂ ਨੇ, ਉਹਨਾਂ ਨੂੰ ਧਿਆਨ ਦਿੱਤਾ ਜਾਵੇ ਕਿ ਕਿਸੇ ਦਾ ਜਾਨੀ ਮਾਲੀ ਨੁਕਸਾਨ ਨਾ ਹੋ ਸਕੇ। ਅੱਜ ਤੋਂ ਕਾਫੀ ਦੇਰ ਪ- ਬਾ- ਪਹਿਲਾਂ ਵੀ ਅਸੀਂ ਖੰਭੇ ਦੀ ਕੰਪਲੇਂਟ ਕੀਤੀ ਸੀ, ਜਿਹੜਾ ਬਿਲਕੁਲ ਹੀ ਬੈਂਡ ਹੋ ਚੁੱਕਾ ਵਾ ਇਸੇ ਚੌਂਕ 'ਚ, ਤੇ ਉਹਦੀ ਕੰਪਲੇਂਟ ਅਸੀਂ ਦਿੱਤੀ ਸੀ ਕਿ ਇਹ ਖੰਭਾ ਡਿੱਗਣ ਵਾਲਾ ਵਾ। ਨਾ ਬਿਜਲੀ ਵਾਲੇ ਕਹਿੰਦੇ ਸਾਡਾ, ਨਾ ਟੈਲੀਫੋਨ ਵਾਲੇ ਉਹ ਕਹਿੰਦੇ ਸਾਡਾ ਵਾ। ਉਹ ਜਦੋਂ ਖੰਭਾ ਡਿੱਗ ਜਾਏਗਾ, ਕੋਈ ਵੱਡੀ ਟ੍ਰੈਜੇਡੀ ਹੋ ਜਾਏਗੀ, ਫਿਰ ਪ੍ਰਸ਼ਾਸਨ ਸੁਣਵਾਈ ਕਰੇਗਾ। ਅਸੀਂ ਬਾਜ਼ਾਰ ਵੱਲੋਂ ਤੇ ਸਾਰੇ ਸਮਾਜ ਵੱਲੋਂ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਹੁਣ ਇਹ ਖੰਭਾ ਜਿਹੜਾ ਬਿਲਕੁਲ ਹੀ ਟੇਢਾ ਹੋ ਚੁੱਕਾ, ਉਹਦੀ ਵੀ ਸੁਣਵਾਈ ਕੀਤੀ ਜਾਵੇ। ਜਿਹੜੀ ਪੁਰਾਣੀ ਬਿਲਡਿੰਗਾਂ ਜਿਹੜੀ ਬਹੁਤ ਹੀ ਜ਼ਿਆਦਾ ਖਸਤਾ ਹੋ ਚੁੱਕੀਆਂ ਨੇ, ਉਹਦੇ ਬਾਰੇ ਵੀ ਸੋਚਿਆ ਜਾਵੇ। ਜੈ ਮਾਤਾ ਦੀ, ਧੰਨਵਾਦ।
Fastway ਨਿਊਜ਼ ਟੀਮ ਇਸ ਟਾਈਮ ਖੜੀ ਹੈ ਅੰਮ੍ਰਿਤਸਰ ਦੇ ਬਹੁਤ ਹੀ ਪੁਰਾਣੇ ਬਾਜ਼ਾਰ ਗੁਰੂ ਬਾਜ਼ਾਰ ਦੇ ਚੁਰਸਤੀ ਅਟਾਰੀ ਚੌਂਕ ਵਿੱਚ, ਜਿੱਥੇ ਤੁਸੀਂ ਦੇਖ ਸਕਦੇ ਹੋ ਇੱਕ ਬਿਲਡਿੰਗ ਰਾਤ ਦੇ ਸਮੇਂ ਢਹਿ ਢੇਰੀ ਹੋ ਗਈ ਹੈ। ਬਹੁਤ ਪੁਰਾਣੀ ਬਿਲਡਿੰਗ ਦੱਸੀ ਜਾ ਰਹੀ ਹੈ ਔਰ ਦੱਸਿਆ ਗਿਆ ਕਿ ਇਹ ਰਾਤ ਦੇ ਸਮੇਂ ਡਿੱਗੀ ਹੈ, ਜਿਸ ਕਾਰਨ ਕਿਸੇ ਦਾ ਜਾਨੀ ਮਾਲੀ ਨੁਕਸਾਨ ਤੋਂ ਬਚਾਅ ਰਿਹਾ। ਔਰ ਲੋਕਾਂ ਨੇ, ਖਾਸ ਕਰ ਆਸ-ਪਾਸ ਦੇ ਦੁਕਾਨਦਾਰਾਂ ਨੇ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਪੁਰਾਣਾ ਸ਼ਹਿਰ ਹੈ ਔਰ ਇਸ ਵਿੱਚ ਇਸ ਤਰ੍ਹਾਂ ਦੀਆਂ ਹੋਰ ਵੀ ਬਹੁਤ ਪੁਰਾਣੀਆਂ ਬਿਲਡਿੰਗਾਂ ਹਨ, ਜਿਨ੍ਹਾਂ ਦੇ ਡਿੱਗਣ ਦਾ ਖਤਰਾ ਇਸ ਬਰਸਾਤੀ ਮੌਸਮ ਦੌਰਾਨ ਬਣਿਆ ਰਹਿੰਦਾ ਹੈ। ਇਸ ਲਈ ਉਹਨਾਂ ਨੇ ਜ਼ਿਲ੍ਹਾ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਇਸ ਔਰ ਧਿਆਨ ਦੇ ਕੇ ਇਹਨਾਂ ਬਿਲਡਿੰਗਾਂ ਦੇ ਵਿਰੁੱਧ ਕਾਰਵਾਈ ਕੀਤੀ ਜਾਵੇ। ਔਰ ਇਹ ਵੀ ਦੱਸਿਆ ਗਿਆ ਕਿ ਇਸ ਚੌਂਕ ਵਿੱਚ ਇੱਕ ਬਹੁਤ ਪੁਰਾਣਾ ਖੰਭਾ ਜੋ ਨਜ਼ਰ ਆ ਰਿਹਾ ਹੈ, ਵਿਭਾਗ ਦਾ ਖੰਭਾ ਜੋ ਡਿੱਗਣ ਦੇ ਕਗਾਰ ਤੇ ਹੈ। ਉਹਨਾਂ ਨੇ ਕਈ ਵਾਰ ਇਸ ਬਾਰੇ ਸੰਬੰਧਿਤ ਵਿਭਾਗ ਨੂੰ ਲਿਖਤੀ ਸ਼ਿਕਾਇਤ ਵੀ ਦਿੱਤੀ ਹੈ, ਪਰ ਇਸ ਪਰ ਕੋਈ ਵਾਰ ਕਾਰਵਾਈ ਨਹੀਂ ਕੀਤੀ ਗਈ। ਇਸ ਲਈ ਉਹਨਾਂ ਨੇ ਇਸ ਖੰਭੇ ਨਾਲ ਸੰਬੰਧਿਤ ਵਿਭਾਗ ਨੂੰ ਵੀ ਮੰਗ ਕੀਤੀ ਹੈ ਕਿ ਇਸ ਖੰਭੇ ਵੱਲ ਜਲਦੀ ਤੋਂ ਜਲਦੀ ਧਿਆਨ ਦੇ ਕੇ ਇਸ ਨੂੰ ਹਟਾਇਆ ਜਾਵੇ। Fastway ਨਿਊਜ਼ ਲਈ ਅੰਮ੍ਰਿਤਸਰ ਤੋਂ ਅਜੇ ਕੁਮਾਰ।